ਖੜੇ ਆ ਥਾਣਾ ਸਦਰ ਧੂਰੀ ਦੇ ਵਿੱਚ, ਜਿੱਥੇ ਹਰਦੀਪ ਸਰਪੰਚ ਦੌਲਤਪੁਰ ਨੂੰ ਪੁਲਿਸ ਜਿਹੜੀ ਚੱਕ ਕੇ ਲੈ ਕੇ ਆਈ ਆ। ਕਾਰਨ ਕੀ ਸੀਗਾ ਕਿ ਅੱਜ ਸੀਐਮ ਸਾਡੇ ਹਲਕਾ ਧੂਰੀ ਦੇ ਵਿੱਚ ਆ ਰਿਹਾ, ਜਿੱਥੇ ਹਰਦੀਪ ਸਰਪੰਚ ਨੇ ਸਾਡੇ ਇਲਾਕੇ ਦੇ ਸਰਪੰਚਾਂ ਦੀ ਗੱਲ ਕਰਨੀ ਸੀ, ਉੱਥੇ ਹੀ ਮਤਲਬ ਸਾਡੇ ਸ਼ਹਿਰ ਧੂਰੀ ਦੀ ਗੱਲ ਕਰਨੀ ਸੀ। ਕਿਵੇਂ ਸਾਡੇ ਸ਼ਹਿਰ ਧੂਰੀ ਦੇ ਵਿੱਚ ਜਿਹੜਾ ਸ਼ੂਗਰ ਮਿਲ ਉਹ ਬੰਦ ਹੋ ਚੁੱਕਿਆ, ਕਿਵੇਂ ਸਾਡਾ ਜਿਹੜਾ ਸ਼ਹਿਰ ਆ ਉਹ ਦੋ ਹਿੱਸਿਆਂ 'ਚ ਵੰਡਿਆ ਪਿਆ, ਉਹਦੇ ਲਈ ਓਵਰ ਬ੍ਰਿਜ ਦੀ ਜਿਹੜੀ ਮੰਗ ਸੀਗੀ। ਇਸ ਤਰ੍ਹਾਂ ਦੇ ਅਨੇਕਾਂ ਸਵਾਲ ਸੀ ਜਿਹੜੇ ਕਰਨੇ ਸੀ ਸੀਐਮ ਸਾਹਿਬ ਨਾਲ ਤੇ ਨਾਲੇ ਜਿਹੜੀਆਂ ਇਲਾਕੇ ਦੀਆਂ ਸਮੱਸਿਆਵਾਂ ਸੀ ਉਹ ਹੱਲ ਕਰਾਉਣੀਆਂ ਸੀ। ਪਰ ਪ੍ਰਸ਼ਾਸਨ ਨੇ ਪਹਿਲਾਂ ਭਰੋਸੇ ਦੇ ਵਿੱਚ ਲੈਤਾ ਕਿ ਜ਼ਰੂਰ ਅਸੀਂ ਮੁਲਾਕਾਤ ਕਰਾਵਾਂਗੇ, ਜਿਹੜੀਆਂ ਵੀ ਤੁਹਾਡੀਆਂ ਸਮੱਸਿਆਵਾਂ ਨੇ ਜ਼ਰੂਰ ਤੁਸੀਂ ਸੀਐਮ ਸਾਹਿਬ ਨੂੰ ਦੱਸਿਓ। ਪਰ ਜਦੋਂ ਸਮਾਂ ਨੇੜੇ ਹੁੰਦਾ ਗਿਆ ਤਾਂ ਪ੍ਰਸ਼ਾਸਨ ਹਰਦੀਪ ਸਰਪੰਚ ਨੂੰ ਚੁੱਕ ਕੇ ਥਾਣਾ ਸਦਰ ਧੂਰੀ ਦੇ ਵਿੱਚ ਲਿਆਈ, ਜਿਹਦਾ ਅਸੀਂ ਨਿਰਵਿਰੋਧ ਕਰ ਰਹੇ ਹਾਂ। ਸਾਰੀ ਟੀਮ ਖੜੀ ਅੱਜ, ਕਿਉਂਕਿ ਜਿਹੜੀ ਇਹ ਸਰਕਾਰ ਬਣੀ ਸੀ ਇਹ ਇਸੇ ਗੱਲ ਤੇ ਬਣੀ ਸੀ ਕਿ ਜ਼ਰੂਰ ਜਿਹੜੇ ਸਵਾਲ ਨੇ ਉਹ ਲੀਡਰਾਂ ਨੂੰ ਪੁੱਛਣੇ ਚਾਹੀਦੇ ਨੇ ਲੋਕਾਂ ਨੂੰ, ਕਿਉਂਕਿ ਇਸ ਤਰ੍ਹਾਂ ਆਪ ਵੀ ਇਹ ਪੁੱਛ ਪੁੱਛ ਕੇ ਇਹ ਮਤਲਬ ਐਮਐਲਏ ਬਣੇ, ਉਹ ਤੋਂ ਬਾਅਦ ਮੁੱਖ ਮੰਤਰੀ ਬਣੇ। ਤੇ ਜੇ ਅੱਜ ਹਰਦੀਪ ਸਰਪੰਚ ਨੇ ਸਵਾਲ ਪੁੱਛੇ ਜਾਂ ਮਸਲੇ ਹੱਲ ਕਰਾਉਣ ਦੀ ਗੱਲ ਕਰੀ ਹਲਕਾ ਧੂਰੀ ਦੇ ਵਿੱਚ ਲੋਕਾਂ ਦੀ, ਤਾਂ ਉਹਨੂੰ ਚੱਕ ਕੇ ਅੱਜ ਥਾਣਾ ਸਦਰ ਧੂਰੀ 'ਚ ਬੰਦ ਕਰ ਦਿੱਤਾ। ਕੀ ਅਸੀਂ ਇਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਸੀ? ਕਈ ਕੀ ਅਸੀਂ ਇਸ ਤਰ੍ਹਾਂ ਦੇ ਲੀਡਰ ਚਾਹੁੰਦੇ ਸੀ ਕਿ ਉਹ ਲੋਕਾਂ ਦੇ ਲਈ ਨਾ ਲੜਨ ਜਾਂ ਲੋਕਾਂ ਦੀ ਗੱਲ ਨਾ ਕਰਨ? ਸੋ ਜੇ ਅੱਜ ਹਰਦੀਪ ਸਰਪੰਚ ਦੌਲਤਪੁਰ ਨੇ ਲੋਕਾਂ ਦੀ ਗੱਲ ਕਰੀ ਆ, ਲੋਕਾਂ ਦੇ ਮਸਲੇ ਹੱਲ ਕਰਾਉਣ ਦੇ ਲਈ ਸੀਐਮ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰੀ ਆ, ਤਾਂ ਉਹਨੂੰ ਮਤਲਬ ਅੱਜ ਚੱਕ ਕੇ ਥਾਣਾ ਸਦਰ ਦੇ ਵਿੱਚ ਬੰਦ ਕਰ ਦਿੱਤਾ, ਜਿਹਦੀ ਅਸੀਂ ਨਿਰਵਿਰੋਧ ਕਰਦੇ ਆ। ਸੋ ਅਸੀਂ ਮਤਲਬ ਸਾਰੇ ਇਕਜੁੱਟ ਦੇ ਵਿੱਚ ਕਹਿੰਦੇ ਆ, ਧੂਰੀ ਪ੍ਰਸ਼ਾਸਨ ਮੁਰਦਾਬਾਦ, ਹਰਦੀਪ ਸਰਪੰਚ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਹਰਦੀਪ ਸਰਪੰਚ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਧੂਰੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੂਰੀ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਦੀਪ ਸਰਪੰਚ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਰਦੀਪ ਸਰਪੰਚ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਹਰਦੀਪ ਸਰਪੰਚ ਨੂੰ ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਹਰਦੀਪ ਸਰਪੰਚ ਤੁਮ ਆਗੇ ਬੜੋ,
ਹਮ ਤੁਹਾਰੇ ਸਾਥ ਹੈ।
ਹਰਦੀਪ ਸਰਪੰਚ ਤੁਮ ਆਗੇ ਬੜੋ,
ਹਮ ਤੁਹਾਰੇ ਸਾਥ ਹੈ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।